ਦੇਖੋ sikhi ਕਿੰਨੀ ਅਨਮੋਲ ਆ। ਨੱਬੇ ਸਾਲ ਦੀ ਉਮਰ ਸੀ ਭਾਈ ਮਨੀ ਸਿੰਘ ਜੀ ਦੀ, ਨੱਬੇ ਸਾਲ। ਸੋਲਾਂ ਸੌ ਤੇ ਚੁਤਾਲੀ ਦੇ ਵਿੱਚ ਜਨਮ ਆ ਤੇ ਸਤਾਰਾਂ ਸੌ ਤੇ ਚੌਂਤੀ ਦੇ ਵਿੱਚ ਸ਼ਹਾਦਤ ਆ। ਤੇ sikhi ਤੋਂ ਅਸੀਂ ਕਿਵੇਂ ਸ਼ਮਾ ਤੋਂ ਸਿੱਖ ਕੁਰਬਾਨ ਹੋਏ। ਭਾਈ ਮਨੀ ਸਿੰਘ ਹੋਣੀ ਬਾਰਾਂ ਭਰਾ ਸੀ ਤੇ ਇੱਕ ਬਚਪਨ 'ਚ ਚੜ੍ਹਾਈ ਕਰ ਗਿਆ, ਗਿਆਰਾਂ ਭਰਾ ਭਾਈ ਮਨੀ ਸਿੰਘ ਸਮੇਤ ਸ਼ਹੀਦ ਹੋਏ, ਗਿਆਰਾਂ। ਭਾਈ ਮਨੀ ਸਿੰਘ ਦੇ ਦਸ ਪੁੱਤ ਵਾ, ਭਾਈ ਉਦੈ ਸਿੰਘ ਤੇ ਭਾਈ ਬਚਿੱਤਰ ਸਿੰਘ ਵੀ ਭਾਈ ਮਨੀ ਸਿੰਘ ਦੇ ਪੁੱਤ ਵਾ। ਦਸਾਂ ਦੇ ਵਿੱਚੋਂ ਸੱਤ ਸ਼ਹੀਦ ਹੋਏ। ਭਾਈ ਮਨੀ ਸਿੰਘ ਦਾ ਦਾਦਾ ਭਾਈ ਬੱਲੋ ਜੀ, ਬੱਲੂ ਜੀ, ਉਹ ਅੰਮ੍ਰਿਤਸਰ ਮੀਰੀ ਪੀਰੀ ਦੇ ਮਾਲਕ ਪਾਤਸ਼ਾਹ ਵੱਲੋਂ ਲੜਦਾ ਸ਼ਹੀਦ ਹੋਇਆ। ਪੰਜਾਹ ਤੋਂ ਜ਼ਿਆਦੀਆਂ ਸ਼ਹਾਦਤਾਂ ਇਕੱਲੇ ਭਾਈ ਮਨੀ ਸਿੰਘ ਦੇ ਪਰਿਵਾਰ ਦੀਆਂ। ਤੇ ਜਿੱਦਣ ਭਾਈ ਮਨੀ ਸਿੰਘ ਨੂੰ ਫੜਿਆ ਗਿਆ ਤੇ ਕੀ ਕਿਹਾ ਸੀ? sikhi ਛੱਡ ਦੋ, ਜਾਨ ਬਖਸ਼ ਦਵਾਂਗੇ। ਜਲਾਦ ਨੇ ਵੀ ਗੱਲ ਕਹੀ ਅਖੀਰ ਵੇਲੇ ਕਿ ਮੈਂ ਸੁਣਿਆ ਵੀ ਤੁਹਾਡੀ ਬਾਣੀ 'ਚ ਲਿਖਿਆ ਹੋਇਆ ਵਾ, ਕਬੀਰ ਮਾਨਸ ਜਨਮ ਦੁਰਲੱਭ ਹੈ, ਹੋਏ ਨਾ ਬਾਰੈ ਬਾਰ, ਜਿਉ ਬਨ ਫਲ ਪਾਕੇ ਭੋਏ ਗਿਰੈ, ਬਾਹਰ ਨਾ ਲਾਗੈ ਡਾਰ। ਕਿ ਮਨੁੱਖਾ ਜਨਮ ਵਾਰ-ਵਾਰ ਨਹੀਂ ਮਿਲਦਾ, ਫਲ ਇੱਕ ਵਾਰੀ ਟਾਹਣੀ ਤੋਂ ਟੁੱਟ ਜੇ, ਮੰਨ ਲਓ ਅੰਬ ਹੀ, ਤੇ ਦੋਹਰੇ ਨਹੀਂ ਲੱਗਦਾ। ਇਹ ਦੇਹੀ ਵਾਰ-ਵਾਰ ਨਹੀਂ ਮਿਲਣੀ। ਮਨੀ ਸਿੰਘ sikhi ਛੱਡ ਤੇ ਦੇਹੀ ਬਚਾ। ਤੇ ਭਾਈ ਮਨੀ ਸਿੰਘ ਦਾ ਕੀ ਜਵਾਬ ਸੀ? ਉਹ ਕਹਿੰਦੇ ਇਹ ਹੋ ਸਕਦਾ ਇਹ ਦੇਹੀ ਮੈਨੂੰ ਫੇਰ ਮਿਲ ਜਾਵੇ, ਪਰ ਗੁਰੂ ਨਾਨਕ ਦੀ sikhi ਵਾਰ-ਵਾਰ ਨਹੀਂ ਮਿਲਣੀ, ਇਸ ਕਰਕੇ ਮੈਂ sikhi ਛੱਡ ਦਵਾਂ ਤੇ ਜਾਨ ਬਚਾ ਲਵਾਂ, ਇਹ ਨਹੀਂ ਹੋ ਸਕਦਾ। ਭਾਈ ਮਨੀ ਸਿੰਘ ਬੰਦ ਬੰਦ ਕਟਵਾਇਆ ਲਾਹੌਰ, ਮੈਂ ਉੱਥੇ ਗਿਆ ਵਾਂ, ਪਰ sikhi ਨਹੀਂ ਛੱਡੀ। ਇਹ ਜਜ਼ਬੇ ਆਪਣੇ ਬੱਚਿਆਂ ਦੇ ਵਿੱਚ ਭਰੀਏ, ਆਪਣੇ ਵਿੱਚ ਲਿਆਈਏ। ਅਸੀਂ ਗੁਰੂ ਦੇ ਸਿੱਖ ਵਾਂ, ਅਸੀਂ ਚੜ੍ਹਦੀ ਕਲਾ 'ਚ ਰਹਿਣਾ। ਆ ਸਾਡੇ ਲਾਗੇ ਹੀ ਆ ਨਾ ਕੋਪਰ ਹੀੜਾ, ਜਿੱਥੇ ਵੱਡਾ ਘੱਲੂਘਾਰਾ ਹੋਇਆ। ਵੱਡੇ ਘੱਲੂਘਾਰੇ ਦੇ ਵਿੱਚ ਅਸੀਂ ਪੈਂਤੀ ਤੋਂ ਚਾਲੀ ਹਜ਼ਾਰ ਕਤਲ ਹੋਏ।
ਤੇ ਸੁਲਤਾਨੁਲ ਕੌਮ ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਉਹਦਾ ਸਾਥੀ ਘੋੜੇ, ਉਹਦਾ ਘੋੜਾ ਅਟਕ ਗਿਆ ਜੱਸਾ ਸਿੰਘ ਜੀ ਉਹਨਾਂ ਦਾ, ਛਾਂਟਾ ਮਾਰਨ ਲੱਗਾ ਵੀ ਤੁਰੇ, ਤੇ ਸਰਦਾਰ ਜੱਸਾ ਸਿੰਘ ਜੀ ਕਹਿੰਦੇ ਨਹੀਂ ਗੁਰਮੁਖ ਸਿਆਂ, ਇਹਨੂੰ ਛਾਂਟਾ ਨਹੀਂ ਮਾਰਨਾ, ਲੋਕੀ ਕਹਿਣਗੇ ਸਿੱਖਾਂ ਦਾ ਜਰਨੈਲ ਘੋੜਾ ਭਜਾ ਕੇ ਤੇ ਭੱਜਣ ਲੱਗਾ ਈ, ਦੁਸ਼ਮਣ ਕਵੇਗਾ, ਅਬਦਾਲੀ ਕਵੇਗਾ। ਬਾਈ ਫੱਟ ਲੱਗੇ ਬਾਈ, ਪਰ ਲੜੇ। ਪੈਂਤੀ ਤੋਂ ਚਾਲੀ ਹਜ਼ਾਰ ਸ਼ਹੀਦ ਹੋ ਕੇ ਵੀ ਅਸੀਂ ਸ਼ਾਮ ਨੂੰ ਕੀ ਕਹਿ ਰਹੇ ਹਾਂ? ਤਤ ਖਾਲਸਾ ਸੋ ਰਹਿਓ ਗਇਓ ਸੋ ਖੋਟ ਗਵਾਏ। ਤਤ ਖਾਲਸਾ ਹੈਗਾ ਤੇ ਚੜ੍ਹਦੀ ਕਲਾ। ਇਸ ਕਰਕੇ ਕਦੀ ਹੌਸਲੇ ਨਹੀਂ ਡਿੱਗਣੇ ਨੇ, ਅਸੀਂ ਚੜ੍ਹਦੀ ਕਲਾ 'ਚ ਰਹਿਣਾ, ਗੁਰੂ ਨਾਲ ਜੁੜਨਾ, ਬਾਣੀ ਨਾਲ ਜੁੜਨਾ, ਬਾਣੇ ਨਾਲ ਜੁੜਨਾ, ਇਕੱਠੇ ਰਹਿਣਾ। ਫੇਰ ਕੋਈ ਨਾ ਸਾਨੂੰ ਦੁਨੀਆ ਦੀ ਤਾਕਤ ਝੁਕਾ ਸਕਦੀ, ਨਾ ਹਰਾ ਸਕਦੀ, ਨਾ ਡੁਲਾ ਸਕਦੀ, ਨਾ ਮੁਕਾ ਸਕਦੀ ਆ। ਤੋ ਇਹ ਜਿਹੜੀ ਲਹਿਰ ਚੱਲ ਰਹੀ ਆ, khuaar ਹੋਏ ਸਭ ਮਿਲਣਗੇ, ਰੋਜ਼ ਪੜ੍ਹਦੇ ਆ। ਇਸ ਲਹਿਰ ਦਾ ਆਪਾਂ ਸਾਰੇ ਜਾਣੇ ਹਿੱਸਾ ਬਣੀਏ। ਹਿੱਸਾ ਬਣ ਕੇ ਸਾਡਾ ਕੋਈ ਵੀ ਰਿਸ਼ਤੇਦਾਰ, ਸਾਡਾ ਸਕਾ, ਸਾਡਾ ਸੰਬੰਧੀ, ਸਾਡੇ ਪਰਿਵਾਰ ਵਾਲਾ ਕੇਸਾਂ ਦੀ beadbi ਕਰਦਾ ਹੈ, ਉਹਨੂੰ ਵਾਰ-ਵਾਰ ਸਮਝਾਈਏ, ਪੁੱਤ ਕੇਸ ਰੱਖ। ਆਪਾਂ ਲਹਿਰ ਦਾ ਹਿੱਸਾ ਇਦਾਂ ਵੀ ਬਣ ਸਕਦੇ। ਕੋਈ ਗਲਤ ਸੰਗਤ ਵਿੱਚ ਪੈ ਗਿਆ, ਸਮਝਾਈਏ ਨਹੀਂ। ਔਰ ਇੱਕ ਸਿੱਖ ਰੋਜ਼ ਇੱਕ ਸਿੱਖ ਨੂੰ ਸਮਝਾ ਲੇ, ਇੱਕ ਸਿੱਖ ਜ਼ਿੰਦਗੀ ਦੇ ਵਿੱਚ ਇੱਕ ਸਿੱਖ ਨੂੰ ਸਮਝਾ ਲੇ, ਤੇ ਸਾਡੀ ਆਬਾਦੀ ਜਿੰਨੀ ਆ ਤਿੰਨ ਕਰੋੜ, ਤੇ ਤਿੰਨ ਕਰੋੜ ਦੇ ਵਿੱਚੋਂ ਮੰਨ ਲਓ ਜੇ ਅਸੀਂ ਇੱਕ ਕਰੋੜ ਵੀ ਸਾਬਤ ਸੂਰਤਾਂ ਤੇ ਇੱਕ ਕਰੋੜ ਇੱਕ ਕਰੋੜ ਨੂੰ ਸਮਝਾ ਲੇ ਤੇ ਦੋ ਕਰੋੜ ਸਾਬਤ ਸੂਰਤ ਹੋ ਜਾਣਗੇ। ਬੜੀਆਂ ਛੋਟੀਆਂ ਛੋਟੀਆਂ ਗੱਲਾਂ ਆਪਾਂ ਇਹ ਕਰ ਸਕਦੇ ਹਾਂ। ਇਸ ਕਰਕੇ ਆਪਾਂ ਸਾਰੇ ਜਾਣੇ ਇਹਦੇ ਤੇ ਧਿਆਨ ਦਈਏ, ਲਹਿਰ ਦਾ ਹਿੱਸਾ ਬਣੀਏ। ਅੱਜ ਜਿਹੜੇ ਵੀ ਮੇਰੇ ਇੱਥੇ ਵੀਰ ਕੇਸਾਂ ਦੀ beadbi ਵਾਲੇ ਕੋਈ ਬੈਠੇ ਆ, ਮੈਂ ਉਹਨਾਂ ਨੂੰ ਅਪੀਲ ਕਰਦਾ, ਦਾੜ੍ਹੀਆਂ ਬਹੁਤਿਆਂ ਦੀਆਂ ਕੱਟੀਆਂ ਹੁੰਦੀਆਂ ਨਾ, ਸਾਡੇ ਗੁਰੂ ਨੇ ਚਾਰ ਪੁੱਤ ਸ਼ਹੀਦ ਕਰਵਾਏ ਆ, ਦੋ ਸਰਹੰਦ ਤੇ ਦੋ ਚਮਕੌਰ ਸਾਹਿਬ। ਪੁੱਤਰਾਂ ਦੀਆਂ ਲਾਸ਼ਾਂ ਤੇ ਕਫਨ ਨਹੀਂ ਪਾਇਆ। ਕੋਈ ਇਹ ਨਾ ਕਵੇ ਕਿ ਪੁੱਤਰਾਂ ਦੀਆਂ ਲਾਸ਼ਾਂ ਤੇ ਕਫਨ ਪਾ ਲਿਆ ਤੇ ਸਿੰਘਾਂ ਦੀਆਂ ਲਾਸ਼ਾਂ ਤੇ ਨਹੀਂ ਪਿਆ, ਬਰਾਬਰ ਸਮਝਿਆ। ਜਦੋਂ ਨਿਕਲੇ ਸੀ ਚਮਕੌਰ ਦੀ ਗੜ੍ਹੀ ਚੋਂ, ਕਹਿ ਕੇ ਮੈਂ ਸਮਾਪਤੀ ਕਰਨੀ ਆ, ਤੇ ਭਾਈ ਦਇਆ ਸਿੰਘ ਨੇ ਜਦੋਂ ਵੇਖਿਆ ਸਾਹਿਬਜ਼ਾਦਿਆਂ ਦੇ ਸਰੀਰ ਉਹ ਲੱਗੇ ਸੀ ਨਾ ਕੱਪੜਾ ਪਾਉਣ, ਤੇ ਪਾਤਸ਼ਾਹ ਨੇ ਕਿਹਾ ਸੀ, ਦਇਆ ਸਿੰਘਾ ਕੀ ਕਰਦਾ? ਉਹ ਕਹਿੰਦਾ, ਪਾਤਸ਼ਾਹ ਮੇਰੇ ਕੋਲੋਂ ਤੇ ਰਿਹਾ ਨਹੀਂ ਜਾਂਦਾ, ਮੋਹ ਵੀ ਹੁੰਦਾ। ਸਾਹਿਬਜ਼ਾਦਿਆਂ ਦੇ ਸਰੀਰਾਂ ਤੇ ਮੈਂ ਕੱਪੜਾ ਪਾ ਕੇ ਕਫਨ ਪਾਉਣ ਲੱਗਾ। ਗਰੀਬ ਤੋਂ ਗਰੀਬ ਵੀ ਮਾਂ-ਬਾਪ ਕਫਨ ਪਾ ਦਿੰਦਾ ਹੈ, ਤੁਹਾਡੇ ਪੁੱਤ ਬਿਨਾਂ ਕਫਨ ਤੋਂ ਪਏ ਆ। ਤੇ ਗੁਰੂ ਨੇ ਕੀ ਕਿਹਾ ਸੀ? ਸੁਣ ਕਰ ਬਾਤ ਗੁਰੂ ਜੀ ਬੋਲੇ, ਕਹਿਣ ਲੱਗੇ ਸੁਣ ਗੁਰਸਿੱਖਾ, ਧਰਮ ਕੀ ਰਾਹ ਪੇ ਜੋ ਹੈ ਮਰਤੇ, ਨਹੀਂ ਕਫਨ ਉਨਕੀ ਕਿਸਮਤ ਮੇਂ ਲਿਖਾ। ਸ਼ਹੀਦ ਕੇ ਮੂੰਹ ਪੇ ਕਫਨ ਕਾ ਪਰਦਾ, ਸ਼ਹਾਦਤ ਕਾ ਦਸਤੂਰ ਨਹੀਂ ਹੈ। ਕੇਵਲ ਮੇਰਾ ਬੇਟਾ ਕਫਨ ਮੈਂ ਲੇਟੇ, ਜੈ ਮੁਝਕੋ ਮਨਜ਼ੂਰ ਨਹੀਂ ਹੈ। ਔਰ ਵੀ ਕਿਤਨੇ ਲਾਲ ਹੈ ਮੇਰੇ, ਸਿੰਘਾਂ ਵੱਲ ਵੇਖ ਕੇ ਕਿਹਾ।
ਗੱਜ ਕੇ ਜੈਕਾਰਾ ਜਾਵੇ, ਫਤਿਹ ਪਾਵੇ, ਨਿਹਾਲ ਜਾਵੇ, ਸੀਸਾਂ ਦੇ ਮਨ ਨੂੰ ਭਾਵੇ।
और भी कितने लाल है मेरे, जिन्होंने जहां शहीदी पाई, पुरजा पुरजा कट मरै, लेकिन ना दुश्मन को पिठ दिखलाई। फिर एक के साथ प्यार जताना, जय कहीं का इंसाफ नहीं है। दया सिंगा, बेटों बेटों में जो फर्क समझे, ऐसा भी कोई बाप नहीं है। ਪੁੱਤਰਾਂ ਪੁੱਤਰਾਂ ਦੇ ਵਿੱਚ ਫਰਕ ਨਹੀਂ ਹੁੰਦਾ। ਆ ਜਿਹੜੇ ਵੀ ਮੇਰੇ ਵੀਰ ਦਾੜੀਆਂ ਕੱਟੀਆਂ ਵਾ, ਤੁਸੀਂ ਗੁਰੂ ਦੇ ਪੁੱਤ ਹੋ, ਦਾੜੀਆਂ ਸਾਬਤ ਕਰੋ, ਕੇਸ ਸਾਬਤ ਕਰੀਏ। ਸਾਡੀ identity ਆ, ਸਾਡੀ ਪਛਾਣ ਆ। ਇਹਨੂੰ ਮੁਕਾਉਣ ਦੇ ਲਈ ਤੇ ਅਕਾਲ ਤਖਤ ਤੇ ਤੋਪਾਂ ਟੈਂਕ ਚੜ੍ਹ ਗਏ ਤੇ ਨਹੀਂ ਮੁੱਕੀ, ਅਸੀਂ ਖੁਦ ਕਿਉਂ ਮੁਕਾਉਂਦੇ ਆ? ਤੋ ਮੈਂ ਅਪੀਲ ਕਰਦਾ, ਅਗਲੀ ਵਾਰ ਆਪਾਂ ਇੱਥੇ ਆਈਏ ਫੇਰ ਆਵਾਂਗੇ, ਤੇ ਜਿਹੜੇ ਮੇਰੇ ਵੀਰ ਇੱਦਾਂ ਵਾ ਉਹਨਾਂ ਨੂੰ ਆਪਾਂ ਵਿਸ਼ੇਸ਼ ਸਨਮਾਨਿਤ ਕਰਾਂਗੇ ਕਿ ਇਸ ਦਾੜੀਆਂ ਸਾਬਤ ਰੱਖੀਏ, ਗੁਰੂ ਵਾਲੇ ਬਣੀਏ।